ਬੇਮੌਸਮੀ ਬਰਸਾਤ ਹੋ ਰਹੀ ਹੈ, ਜਿਸ ਦੇ ਚੱਲਦੇ ਜਿੱਥੇ ਕਿ ਵਧਦੇ ਹੋਏ ਤਾਪਮਾਨ ਤੋਂ ਛੁਟਕਾਰਾ ਤਾਂ ਮਿਲ ਰਿਹਾ ਹੈ, ਪਰ ਇਹਨਾਂ ਦਿਨੀ ਖੇਤਾਂ ਦੇ ਵਿੱਚ ਗੇਹੂੰ ਦੀ ਫਸਲ ਵੀ ਕਟਾਈ ਵੀ ਚੱਲ ਰਹੀ ਹੈ ਤੇ ਮੰਡੀਆਂ ਵਿੱਚ ਪਈ ਫਸਲ ਇਸ ਦੇ ਚੱਲਦੇ ਪ੍ਰਭਾਵਿਤ ਹੋ ਰਹੀ ਹੈ। ਕਪੂਰਥਲਾ ਦੇ ਵਿੱਚ ਅਲੱਗ-ਅਲੱਗ ਅਨਾਜ ਮੰਡੀਆਂ ਦੇ ਵਿੱਚ ਇਸ ਬਾਰਿਸ਼ ਦਾ ਅਸਰ ਦੇਖਣ ਨੂੰ ਮਿਲਿਆ, ਜਿਸ ਦੇ ਚੱਲਦੇ ਮੰਡੀਆਂ ਸਾਫ਼ ਕਰ ਰੱਖੀ ਹੋਈ ਫਸਲ ਤੇ ਸੁਖਾਉਣ ਲਈ ਰੱਖੀ ਫਸਲ ਇਸ ਬਾਰਿਸ਼ ਦੇ ਨਾਲ ਗਿੱਲੀ ਹੋ ਗਈ ਹੈ। ਬੇਸ਼ੱਕ ਕੁਝ ਮੰਡੀਆਂ ਵਿੱਚ ਫਸਲ ਦੇ ਵਿੱਚ ਸ਼ੈੱਡ ਦੇ ਨੀਚੇ ਹਨ, ਉਸ ਤੇ ਤਰਪਾਲ ਪਾਈ ਗਈ ਹੈ, ਫਿਰ ਵੀ ਬਾਰਿਸ਼ ਦਾ ਅਸਰ ਉਸ ਤੇ ਦਿਖਾਈ ਦਿੱਤਾ। ਦੂਸਰੀ ਤਰਫ ਕਿਸਾਨ ਇਸ ਬਾਰਿਸ਼ ਨੂੰ ਤੋਂ ਚਿੰਤਿਤ ਨਜ਼ਰ ਆਏ ਤੇ ਇਸ ਨੁਕਸਾਨ ਦੀ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕਰ ਰਹੇ ਹੈ।
ਹਾਂਜੀ ਬਾਬਾ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਬਲਕਾਰ ਸਿੰਘ ਹੈ ਜੀ। ਮੈਂ ਵਾਸੀ ਪਿੰਡ ਸੰਗੋਲਾ ਦੇ ਰਹਿਣ ਵਾਲਾ।
ਕਿਹੜਾ ਪਿੰਡ ਹੈ?
ਅੱਜ ਇਸ ਭੰਡਾਲ ਵਿੱਚ ਮੰਡੀ ਦੇ ਵਿੱਚ ਆਪਣੀ ਕਣਕ ਲੈ ਕੇ ਪਹੁੰਚਿਆ ਹੋਇਆ, ਜਿੱਥੇ ਕਿ ਅੱਜ ਬੇਮੌਸਮੀ ਬਰਸਾਤ ਹੋਈ ਹੈ। ਇਹ ਜੋ ਬਰਸਾਤ ਹੋਈ ਹੈ, ਇਹਦੇ ਨਾਲ ਕਣਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਆ। ਨੁਕਸਾਨ ਤਾਂ ਪਹਿਲੇ ਜਦੋਂ ਸਾਡੇ ਝੋਨੇ ਦੀਆਂ ਫਸਲਾਂ ਹੋਈਆਂ ਸੀਗੀਆਂ ਅਤੇ ਮੰਡ ਦੇ ਵਿੱਚ ਖੇਤਰ ਦੇ ਵਿੱਚ ਪਾਣੀ ਆਉਣ ਕਰਕੇ ਸਾਰੀਆਂ ਫਸਲਾਂ ਜਿਹੜੀਆਂ ਮਾਰੀਆਂ ਗਈਆਂ ਸੀਗੀਆਂ, ਜਿਹੜਾ ਕਿ ਅਜੇ ਤੱਕ ਗੌਰਮੈਂਟ ਵੱਲੋਂ ਸਾਨੂੰ ਕੋਈ ਵੀ ਮੁਆਵਜ਼ਾ ਨਹੀਂ ਮਿਲ ਸਕਿਆ। ਅਤੇ ਅੱਜ ਵੀ ਅਸੀਂ ਇਸ ਬਰਸਾਤ ਦੇ ਵਿੱਚ ਆਪਣੀ ਗਿੱਲੀ ਫਸਲ ਵੱਲ ਦੇਖ ਰਹੇ ਹਾਂ ਅਤੇ
ਜਿਹੜੀ ਬੇਮੌਸਮੀ ਬਾਰਿਸ਼ ਕਣਕ ਤੇ ਪੈ ਰਹੀ ਆ, ਇਹਦੇ ਝਾੜ ਤੇ ਵੀ ਕੋਈ ਅਸਰ ਹੋ ਰਿਹਾ ਪੈ ਰਿਹਾ?
ਹਾਂਜੀ, ਇਹਦੇ ਝਾੜ 'ਤੇ ਅਸਰ ਹੋ ਰਿਹਾ ਹੈਗਾ ਕਿ ਜਿਵੇਂ ਕਣਕਾਂ ਪਹਿਲਾਂ ਵੀ ਹਨੇਰੀਆਂ ਵਗਦੀਆਂ ਰਹੀਆਂ, ਮੀਂਹ ਪੈਂਦੇ ਰਹੇ ਆ, ਲੰਮੀਆਂ ਪਈਆਂ ਹੋਈਆਂ, ਜਿਹੜੇ ਨਾੜ ਆ ਉਹ ਪੋਲੇ ਪੈ ਚੁੱਕੇ ਆ। ਅੱਜ ਜਦੋਂ ਇਹ ਬਰਸਾਤ ਹੁੰਦੀ ਆ ਅਤੇ ਨਾੜ ਜਿਹੜਾ ਬਿਲਕੁਲ ਥੱਲੇ ਲੱਗ ਕੇ ਸਿੱਟਿਆਂ ਦੇ ਵਿੱਚ ਜਿਹੜੀ ਕਣਕ ਆ ਉਹ ਸੁੱਕ ਰਹੀ ਆ, ਖਰਾਬ ਹੋ ਰਹੀ ਆ।
ਇਹ ਕਪੂਰਥਲੇ ਏਰੀਏ ਦਾ ਜਿਹੜਾ ਇਹ ਏਰੀਆ, ਕਪੂਰਥਲੇ ਜ਼ਿਲ੍ਹੇ ਦਾ ਇਹ ਏਰੀਆ ਵਾ, ਕਿੰਨੇ ਕੁ ਪਰਸੈਂਟ ਇੱਥੇ ਜਿਹੜੀ ਆ ਕਣਕ ਦੀ ਵਾਢੀ ਹੋ ਚੁੱਕੀ ਆ?
ਇੱਥੇ ਅਜੇ ਤਾਂ ਸੌ ਤੋਂ ਮੇਰਾ ਖਿਆਲ ਹੈ ਕਿ ਪੰਦਰਾਂ ਕੁ ਪਰਸੈਂਟ ਹੋਈ ਹੈਗੀ ਆ। ਸਾਰੇ ਕੱਲ੍ਹ ਹੀ ਜਾਂ ਪਰਸੋਂ ਕਪੈਨਾਂ ਚੱਲੀਆਂ ਵਾ, ਉਹ ਵੀ ਕੋਈ ਪੰਜ ਦਸ ਕਿੱਲੇ ਇੱਕ ਕਪੈਨ ਨੇ ਦਿਨ ਦੇ ਵਿੱਚ ਕਟਾਈ ਕੀਤੀ ਹੈ।
ਤੇ ਇਹ ਕਣਕ ਦੀ ਜਿਹੜੀ ਅ, ਵਾਢੀ ਆ, ਲੇਟ ਕਿਉਂ ਹੋ ਰਹੀ ਆ?
ਲੇਟ ਜੀ ਇਸੇ ਕਰਕੇ ਹੋ ਰਹੀ ਹੈ ਕਿ ਪਹਿਲਾਂ ਵੀ ਮੌਸਮ ਜਿਹੜਾ ਬਹੁਤ ਜ਼ਿਆਦਾ ਠੰਡਾ ਰਿਹਾ ਸੀਗਾ, ਬਰਸਾਤ ਪਈ ਹੈ, ਕਣਕਾਂ ਆਪਣੇ ਟਾਈਮ ਦੇ ਮੁਤਾਬਕ ਪੱਕੀਆਂ ਨਹੀਂ ਹੈ। ਅੱਜ ਵੀ ਜਦੋਂ ਇਹ ਕਣਕਾਂ ਪੱਕ ਚੁੱਕੀਆਂ ਵਾ ਅਤੇ ਇਹ ਬੇਮੌਸਮੀ ਬਰਸਾਤ ਦੇ ਕਾਰਨ ਹੋਰ ਵੀ ਅਜੇ ਜਿੱਦਾਂ ਕਿ ਅੱਜ ਬਰਸਾਤ ਹੋਈ ਹੈ ਅਤੇ ਦੋ ਦਿਨ ਕਪੈਨਾਂ ਅਜੇ ਚੱਲਣ ਦਾ ਸੰਭਾਵਨਾ ਨਹੀਂ ਹੈਗੀ, ਇਸ ਕਰਕੇ ਜਿਹੜੀਆਂ ਸਾਡੀਆਂ ਕਣਕਾਂ ਬਹੁਤ ਲੇਟ ਜਾ ਰਹੀਆਂ ਹੈਗੀਆਂ।